ਮੈਂ ਤੁਹਾਨੂੰ ਆਪਣੇ ਬੰਦੇ ਦੀਆਂ ਖੂਬੀਆਂ ਦੱਸਾਂ, ਸੜਿਓ ਨਾ, ਹੁਣ ਚੁੱਪ ਕਰਕੇ ਸੁਣਿਓ। ਮੇਰਾ ਬੰਦਾ ਇੰਨਾ ਚੰਗਾ ਨਾ ਕਿ ਉਹਨੇ ਮੈਨੂੰ ਘਰ ਦੀ ਹਰ ਤਰ੍ਹਾਂ ਦੀ ਇਜਾਜ਼ਤ ਦਿੱਤੀ ਹੋਈ ਹੈ, ਕੱਪੜੇ ਧੋਣ ਦੀ, ਕੱਪੜੇ ਵਾਸ਼ ਕਰਨ ਦੀ, ਬਰਤਨ ਧੋਣ ਦੀ, ਸਫਾਈਆਂ ਕਰਨ ਦੀ, ਡਸਟਿੰਗ ਕਰਨ ਦੀ, ਹਰ ਤਰ੍ਹਾਂ ਦਾ ਜਿਹੜਾ ਇਖਤਿਆਰ ਹੈ ਨਾ, ਉਹ ਇਖਤਿਆਰ ਮੈਨੂੰ ਦਿੱਤਾ ਹੋਇਆ ਹੈ। ਮੇਰਾ ਹਸਬੈਂਡ ਇੰਨਾ ਚੰਗਾ ਹੈ ਕਿ ਉਹ ਮੈਂ ਸਟ੍ਰੈਸ ਨਾ ਲੈ ਲਾਂ, ਇਸ ਵਾਸਤੇ ਘਰ ਆ ਕੇ ਕੋਈ ਗੱਲ ਨਹੀਂ ਕਰਦਾ, ਸਾਰੀਆਂ ਗੱਲਾਂ ਘਰੋਂ ਬਾਹਰ ਕਰਕੇ ਆਂਦਾ ਜੇ। ਮੇਰਾ ਬੰਦਾ ਜਿਹੜਾ ਨੇ ਇੰਨਾ ਚੰਗਾ ਹੈ ਕਿ ਮੈਨੂੰ ਕੋਈ ਟੈਨਸ਼ਨ ਨਾ ਲੈਣੀ ਪਵੇ, ਇਸ ਵਾਸਤੇ ਸਾਰੇ ਫੈਸਲੇ ਉਹ ਖੁਦ ਹੀ ਕਰ ਲੈਂਦਾ ਹੈ, ਮੈਨੂੰ ਫੋਨ ਤੱਕ ਕਰਨਾ ਗਵਾਰਾ ਨਹੀਂ ਕਰਦਾ। ਮੇਰਾ ਹਸਬੈਂਡ ਇੰਨਾ ਚੰਗਾ ਹੈ ਕਿ ਉਹਨੇ ਕਾਰੋਬਾਰ ਦਾ ਸਾਰਾ ਹਿਸਾਬ ਕਿਤਾਬ ਮੇਰੇ ਹੱਥ 'ਚ ਦਿੱਤਾ ਹੈ ਤਾਂ ਕਿ ਮੈਂ ਪੈਸੇ ਕਮਾਵਾਂ ਤੇ ਘਰ 'ਚ ਲੈ ਕੇ ਆਵਾਂ। ਮੇਰਾ ਹਸਬੈਂਡ ਇੰਨਾ ਚੰਗਾ ਹੈ ਕਿ ਉਹਨੇ ਕਾਰ ਦੀ ਚਾਬੀ ਮੈਨੂੰ ਦਿੱਤੀ ਹੋਈ ਹੈ, ਜਿਹੜਾ ਸਬਜ਼ੀ ਸੌਦਾ ਜਿਹੜੀ ਚੀਜ਼ ਲੈ ਕੇ ਆਣੀ, ਉਹਨੇ ਮੈਨੂੰ ਡਰਾਈਵਿੰਗ ਸਿਖਾਈ ਹੋਈ ਹੈ ਨਾ, ਉਹ ਸਾਰੇ ਘਰ ਦੇ ਕੰਮਕਾਜ ਮੈਂ ਕਰਨੇ ਆ। ਅਗਰ ਮੈਂ ਆਪਣੇ ਹਸਬੈਂਡ ਕੋਲ ਜਾ ਕੇ ਬਹਿ ਜਾਵਾਂ ਤੇ ਉਹ ਕਹਿੰਦਾ, "ਇੱਥੋਂ ਉੱਠ ਜਾ, ਮੇਰਾ ਮੀਟਰ ਖਰਾਬ ਨਾ ਕਰ।" ਉਹਨੇ ਮੈਨੂੰ ਇੰਨੇ ਸਾਰੇ ਇਖਤਿਆਰਾਤ ਦਿੱਤੇ ਹੋਏ ਆ। ਹੈ ਤੁਹਾਡੇ ਕੋਲ ਐਸਾ ਹਸਬੈਂਡ? ਹੈਗਾ ਕਿਸੇ ਕੋਲ ਤਾਂ ਮੈਨੂੰ ਕਮੈਂਟ ਕਰਕੇ ਦੱਸੋ। ਮੇਰਾ ਹਸਬੈਂਡ ਦੁਨੀਆ ਦਾ ਸਭ ਤੋਂ ਅੱਛਾ ਹਸਬੈਂਡ ਹੈ, ਜਿਹਨੇ ਮੈਨੂੰ ਬਿਲਕੁਲ ਟੈਨਸ਼ਨ ਫ੍ਰੀ ਰੱਖਿਆ ਹੋਇਆ, ਨਾ ਕੋਈ ਗੱਲ ਕਰੇਗਾ, ਨਾ ਕੋਈ।